ਅੱਜ ਮੈਂ ਬਣਾਵਾਂਗੀ ਇੱਕ ਐਸੀ ਸਬਜ਼ੀ ਜਿਹਨੂੰ ਮੈਂ ਕਦੀ ਖਾਧਾ ਵੀ ਨਹੀਂ, ਦੇਖਿਆ ਵੀ ਨਹੀਂ, ਪਤਾ ਵੀ ਨਹੀਂ ਹੁੰਦਾ ਸੀ ਇਹ ਸਬਜ਼ੀ ਵੀ ਹੁੰਦੀ ਹੈ। ਜਦੋਂ ਮੈਂ ਛੋਟੀ ਹੁੰਦੀ ਸੀ, ਮੇਰੇ ਮੰਮੀ ਨੂੰ ਇਸ ਸਬਜ਼ੀ ਬਾਰੇ ਪਤਾ ਹੀ ਨਹੀਂ ਹੁੰਦਾ ਸੀ, ਨਾ ਹੀ ਮੇਰੇ ਮੰਮੀ ਨੇ ਇਹ ਸਬਜ਼ੀ ਕਦੀ ਬਣਾਈ ਹੈ। ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਪਰਿਵਾਰ 'ਚ ਆਈ ਨਾ, ਉਦੋਂ ਮੇਰੀ ਸਾਸੂ ਮਾਂ ਇਹ ਸਬਜ਼ੀ ਅਕਸਰ ਹੀ ਬਣਾਉਂਦੇ ਸੀਗੇ ਤੇ ਉਹ ਇਸ ਸਬਜ਼ੀ ਨੂੰ ਕਹਿੰਦੇ ਨੇ ਭੇਂ, ਤੇ ਉਹ ਕਈ ਇਹਨੂੰ ਕਮਲ ਕਕੜੀ ਵੀ ਕਹਿੰਦੇ। ਉਹ ਆਲੂ ਭੇਂ ਨੂੰ ਆਲੂ ਪਾ ਕੇ ਬਣਾਉਂਦੇ ਸੀ, ਆਲੂ ਭੇਂ ਦੀ ਸਬਜ਼ੀ। ਬਟ ਮੈਨੂੰ ਮੈਂ ਖਾਂਦੀ ਜ਼ਰੂਰ ਸੀ, ਲੇਕਿਨ ਨੱਕ ਮੂੰਹ ਚੜਾ ਕੇ ਸਬਜ਼ੀ ਖਾਂਦੀ। ਮੈਂ ਕਹਿੰਦੀ ਕੀ ਇਹ ਸਬਜ਼ੀ, ਇਹ ਕੱਕੜੀ ਲੱਕੜੀ ਜਿਹੀ ਲੱਗਦੀ ਸੀ ਸਬਜ਼ੀ, ਤੇ ਨੱਕ ਮੂੰਹ ਚੜਾ ਕੇ ਮੈਂ ਖਾ ਤੇ ਲੈਂਦੀ। ਮੇਰੇ ਸਾਸੂ ਮਾਂ ਅਕਸਰ ਇਹ ਸਬਜ਼ੀ ਬਣਾਉਂਦੇ ਸੀ। ਹੌਲੀ ਹੌਲੀ ਜਦੋਂ ਮੈਨੂੰ ਆਦਤ ਪੈ ਗਈ ਨਾ, ਮੈਨੂੰ ਇਹ ਸਬਜ਼ੀ ਬਹੁਤ ਜ਼ਿਆਦਾ ਨਾ ਸਵਾਦ ਲੱਗਣ ਲੱਗ ਪਈ। ਤੇ ਉਹ ਬਣਾਉਂਦੇ ਸੀ ਆਲੂ ਭੇਂ ਦੀ ਸਬਜ਼ੀ, ਤੇ ਅੱਜ ਮੈਂ ਬਣਾਵਾਂਗੀ ਭੇਂ ਦੇ ਕੋਫਤੇ। ਇਹ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਤੇ ਬਹੁਤ ਹੀ ਸੌਫਟ ਨਰਮ ਜਿਹੇ ਕੋਫਤੇ ਬਣ ਕੇ ਤਿਆਰ ਹੁੰਦੇ। ਮੇਰੇ ਬੱਚਿਆਂ ਦੇ ਵੀ ਇਹ ਕੋਫਤੇ ਫੇਵਰੇਟ ਹੋ ਗਏ, ਉਹ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ। ਕੋਫਤੇ ਬਣਾਉਣ ਲਈ ਸਭ ਤੋਂ ਪਹਿਲੇ ਇੱਥੇ ਲੈ ਲਏ ਸੀ ਭੇਂ। ਮੈਂ ਅੱਧਾ ਕਿਲੋ ਭੇਂ ਲਈ ਸੀ। ਭੇਂ ਨੂੰ ਅਸੀਂ ਪੀਲ ਕਰਕੇ ਨਾ ਧੋ ਲਿਆ ਸੀਗਾ। ਧੋਣ ਤੋਂ ਬਾਅਦ ਮਿਕਸੀ ਦਾ ਜਾਰ ਲੈ ਲਿਆ, ਉਹ 'ਚ ਅਸੀਂ ਭੇਂ ਨੂੰ ਨਾ ਛੋਟੇ ਟੁਕੜਿਆਂ ਵਿੱਚ ਕੱਟ ਕੇ ਮਿਕਸੀ ਦੇ ਜਾਰ 'ਚ ਐਡ ਕਰ ਦਾਂਗੇ, ਕਿਉਂਕਿ ਇਹਨੂੰ ਅਸੀਂ ਕਰਨਾ ਗ੍ਰਾਈਂਡ, ਇਸ ਲਈ ਛੋਟੇ ਟੁਕੜਿਆਂ 'ਚ ਮੈਂ ਇਹਨੂੰ ਕੱਟ ਕੇ ਐਡ ਕਰਤਾ ਸੀ। ਢੱਕਣ ਲਗਾ ਕੇ ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਨ ਦੇ ਸਮੇਂ 'ਚ ਪਾਣੀ ਵਗੈਰਾ ਹੀ ਇਸਤੇਮਾਲ ਬਿਲਕੁਲ ਨਹੀਂ ਕਰਾਂਗੇ ਤੇ ਮਿਕਸੀ ਨੂੰ ਅਸੀਂ ਪਲਸ ਮੋਡ ਤੇ ਚਲਾ ਕੇ ਇਹਨੂੰ ਗ੍ਰਾਈਂਡ ਕਰਕੇ ਤਿਆਰ ਕਰਾਂਗੇ, ਮਤਲਬ ਮਿਕਸੀ ਨੂੰ ਰੁਕ ਰੁਕ ਕੇ ਚਲਾਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਆਲੂ ਪਾ ਕੇ ਇਹਨੂੰ ਗ੍ਰਾਈਂਡ ਕਰ ਸਕਦੇ। ਮੈਂ ਬਿਨਾਂ ਆਲੂ ਤੋਂ ਹੀ ਇਹਨੂੰ ਗ੍ਰਾਈਂਡ ਕਰਕੇ ਇਸ ਤਰੀਕੇ ਨਾਲ ਅਸੀਂ ਇਹਨੂੰ ਪੇਸਟ ਨੂੰ ਤਿਆਰ ਕਰ ਲਿਆ ਸੀ। ਇਹਨੂੰ ਰੱਖ ਦਿੰਦੇ ਹੁਣ ਅਸੀਂ ਇੱਕ ਪਲੇਟ ਦੇ ਵਿੱਚ। ਮੈਂ ਸਾਰੇ ਭੇਂ ਨੂੰ ਉੱਥੇ ਟਰਾਂਸਫਰ ਕਰਤਾ ਸੀ, ਤੁਸੀਂ ਦੇਖ ਸਕਦੇ। ਇਹਨੂੰ ਰੱਖ ਦਿੰਦੇ ਹੁਣ ਅਸੀਂ ਸਾਈਡ ਤੇ। ਹੁਣ ਜਿਹੜਾ ਮਿਕਸੀ ਜਾਰ 'ਚ ਅਸੀਂ ਭੇਂ ਗ੍ਰਾਈਂਡ ਕੀਤੇ, ਉਹੀ ਮਿਕਸੀ ਜਾਰ ਦੁਬਾਰਾ ਲੈ ਲਵਾਂਗੇ, ਉਹ 'ਚ ਨਾ ਮਸਾਲਾ ਤਿਆਰ ਕਰ ਲਾਂਗੇ। ਦੋ ਇੰਚ ਅਦਰਕ ਟੁਕੜਾ, ਦੋ ਹਰੀ ਮਿਰਚ, ਦਸ ਬਾਰਾਂ ਕਲੀਆਂ ਲਸਣ ਦੀਆਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਕਿੰਨਾ ਸਪਾਈਸ ਖਾਣਾ ਪਸੰਦ ਕਰਦੇ ਹੋ। ਤਿੰਨ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ ਲਏ, ਉਹਨੂੰ ਰਫਲੀ ਕੱਟ ਕੇ ਇੱਥੇ ਅਸੀਂ ਢੱਕਣ ਲਗਾ ਕੇ ਇਹਨੂੰ ਅਸੀਂ ਗ੍ਰਾਈਂਡ ਕਰਕੇ ਤਿਆਰ ਕਰ ਲਿਆ ਸੀਗਾ। ਇਹਨੂੰ ਰੱਖ ਦਿੰਦੇ ਸਾਈਡ ਤੇ। ਹੁਣ ਭੇਂ ਨੂੰ ਅਸੀਂ ਇਹ 'ਚ ਐਡ ਕਰਾਂਗੇ ਵੇਸਣ। ਸਟਾਰਟਿੰਗ ਮੈਂ ਦੋ ਵੱਡੇ ਚਮਚ ਲਏ ਨੇ ਵੇਸਣ ਦੇ, ਤੇ ਵੇਸਣ ਨੂੰ ਅਸੀਂ ਛਾਣ ਕੇ ਐਡ ਕਰਾਂਗੇ। ਤੁਸੀਂ ਸਟਾਰਟਿੰਗ ਦੇ ਜ਼ਿਆਦਾ ਵੇਸਣ ਦਾ ਇਸਤੇਮਾਲ ਬਿਲਕੁਲ ਨਾ ਕਰਨਾ, ਨਹੀਂ ਤੇ ਸਾਡੇ ਜੋ ਕੋਫਤੇ ਨਾ ਬਹੁਤ ਹੀ ਕੜਕ ਬਣ ਕੇ ਤਿਆਰ ਹੋਣਗੇ। ਸਟਾਰਟਿੰਗ ਦੇ ਮੈਂ ਦੋ ਵੱਡੇ ਚਮਚ ਐਡ ਕੀਤੇ ਸੀ ਬੇਸਨ ਦੇ। ਹੁਣ ਇਹ 'ਚ ਇੱਕ ਮੁੱਠੀ ਲੈ ਲਾਂਗੇ ਬਾਰੀਕ ਕਟਿਆ ਪਿਆਜ਼, ਦੋ ਵੱਡੇ ਚਮਚ ਲੈ ਲਾਂਗੇ ਬਾਰੀਕ ਕਟੀ ਸੋਗੀ ਮਤਲਬ ਕਿਸ਼ਮਿਸ਼, ਇੱਕ ਚਮਚ ਬਾਰੀਕ ਕਟਿਆ ਅਦਰਕ, ਅੱਧੀ ਚਮਚ ਲੈ ਲਵਾਂਗੇ ਨਮਕ ਦਾ, ਤੇ ਅੱਧੀ ਚਮਚ ਧਨੀਆ ਪਾਊਡਰ, ਅੱਧੀ ਚਮਚ ਲਾਲ ਮਿਰਚੀ ਪਾਊਡਰ, ਅੱਧੀ ਚਮਚ ਲੈ ਲਵਾਂਗੇ ਅਜਵਾਇਣ ਦੀ। ਲੂਣ ਮਿਰਚ ਵਗੈਰਾ ਤੁਸੀਂ ਹਿਸਾਬ ਦਾ ਹੀ ਪਾਣਾ, ਕਿਉਂਕਿ ਅੱਗੇ ਜਾ ਕੇ ਅਸੀਂ ਗ੍ਰੇਵੀ 'ਚ ਵੀ ਪਾਣਾ ਮਸਾ ਲੂਣ ਮਿਰਚ ਵਗੈਰਾ, ਇਸ ਲਈ ਤੁਸੀਂ ਹਿਸਾਬ ਦਾ ਹੀ ਪਾਣਾ। ਹੁਣ ਉਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਮਿਕਸ ਕਰਦੇ ਸਮੇਂ ਅਸੀਂ ਪਾਣੀ ਦਾ ਇਸਤੇਮਾਲ ਬਿਲਕੁਲ ਨਹੀਂ ਕਰਾਂਗੇ, ਬਿਨਾਂ ਪਾਣੀ ਤੋਂ ਅਸੀਂ ਮਿਕਸ ਕਰਕੇ ਤਿਆਰ ਕਰਾਂਗੇ। ਜੇ ਤੁਹਾਨੂੰ ਲੱਗੇ ਨਾ ਇਹ 'ਚ ਵੇਸਣ ਥੋੜ੍ਹਾ ਘੱਟ ਹੈ, ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਜਿਹਾ ਲੈ ਲੈਣਾ ਹੱਥ 'ਚ, ਇਸ ਤਰੀਕੇ ਥੋੜ੍ਹਾ ਮਿਕਸਚਰ ਹੱਥ 'ਚ ਲੈ ਕੇ ਤੁਸੀਂ ਇਹਨੂੰ ਬਣਾ ਕੇ ਦੇਖ ਲੈਣਾ, ਕੋਫਤਾ ਬਹੁਤ ਵਧੀਆ ਤਰੀਕੇ ਨਾਲ ਬਣ ਰਿਹਾ, ਮਤਲਬ ਸਾਡਾ ਉੱਥੇ ਵੇਸਣ ਪਰਫੈਕਟ ਸੀਗਾ। ਅਗਰ ਤੁਹਾਨੂੰ ਲੱਗੇ ਤਾਂ ਤੁਸੀਂ ਇਹ 'ਚ ਇੱਕ ਅੱਧਾ ਚਮਚ ਹੋਰ ਵੇਸਣ ਦਾ ਐਡ ਕਰ ਸਕਦੇ ਹੋ।
ਹੁਣ ਸਾਈਡ ਤੇ ਮੈਂ ਗਰਮ ਹੋਣ ਲਈ ਤੇਲ ਰੱਖ ਦਿੱਤਾ ਸੀ ਤੇ ਤੇਲ 'ਚ ਅਸੀਂ ਇੱਕ ਇੱਕ ਕਰਕੇ ਨਾ ਕੋਫਤਾ ਐਡ ਕਰਤਾ ਸੀਗਾ ਤੇ ਇੱਕ ਮਿੰਟ ਤੱਕ ਅਸੀਂ ਇਹਨੂੰ ਛੇੜਾਂਗੇ ਨਹੀਂ। ਇੱਕ ਮਿੰਟ ਤੋਂ ਬਾਅਦ ਅਸੀਂ ਇਹਨੂੰ ਪਲਟ ਕੇ ਦੋਨੋਂ ਸਾਈਡ ਤੋਂ ਵਧੀਆ ਕਲਰ ਆਉਣ ਤੱਕ ਇਹਨੂੰ ਸੇਕ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਦੇ ਨਾਲ। ਤੇ ਗੈਸ ਨੂੰ ਪਕੌੜੇ ਸੇਕਣ ਲੱਗੇ ਗੈਸ ਨੂੰ ਮੀਡੀਅਮ ਟੂ ਹਾਈ ਫਲੇਮ ਤੇ ਰੱਖ ਕੇ ਸੇਕ ਕੇ ਤਿਆਰ ਕਰਾਂਗੇ। ਦੇਖੋ, ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਸੀ ਕੋਫਤਿਆਂ ਦਾ। ਇਸੇ ਤਰੀਕੇ ਨਾਲ ਪਹਿਲਾ ਬੈਚ ਤਿਆਰ ਹੋ ਗਿਆ ਸੀ। ਇਸੇ ਤਰੀਕੇ ਨਾਲ ਅਸੀਂ ਸੈਕਿੰਡ ਵਾਲਾ ਵੀ ਤਿਆਰ ਕਰ ਲਾਂਗੇ। ਤੇਲ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਜ਼ਿਆਦਾ ਧੂੰਆਂਧਾਰ ਤੇਲ ਨਹੀਂ ਹੋਣਾ ਚਾਹੀਦਾ, ਮੀਡੀਅਮ ਤੇਲ ਗਰਮ ਹੋਣਾ ਚਾਹੀਦਾ ਤੇ gas medium to high flame ਤੇ ਹੋਣੀ ਚਾਹੀਦੀ। ਇੱਕ ਇੱਕ ਕਰਕੇ ਅਸੀਂ ਕੋਫਤਾ ਐਡ ਕਰ ਦਾਂਗੇ ਤੇ ਚਮਚਾ ਲੈ ਕੇ ਨਾ ਇਸ ਤਰੀਕੇ ਸਾਰੇ ਕੋਫਤਾ ਦੇ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਆਇਲ ਨੂੰ ਸਪ੍ਰਿੰਕਲ ਕਰ ਦਾਂਗੇ ਤੇ ਇੱਕ ਮਿੰਟ ਤੱਕ ਅਸੀਂ ਇਹਨੂੰ ਛੇੜਾਂਗੇ ਨਹੀਂ। ਇੱਕ ਮਿੰਟ ਤੋਂ ਬਾਅਦ ਅਸੀਂ ਇਹਨੂੰ ਪਲਟਾਂਗੇ ਕੋਫਤਿਆਂ ਨੂੰ। ਮੈਂ ਇੱਥੇ ਥੋੜ੍ਹੇ ਵੱਡੇ ਸਾਈਜ਼ ਦੇ ਕੋਫਤੇ ਬਣਾ ਕੇ ਤਿਆਰ ਕੀਤੇ, ਤੁਸੀਂ ਚਾਹੋ ਛੋਟਾ ਸਾਈਜ਼ ਵੀ ਰੱਖ ਸਕਦੇ ਹੋ। ਜਿਵੇਂ ਮੈਂ ਗੋਲ ਕੋਫਤੇ ਬਣਾਏ ਨਾ, ਤੁਸੀਂ ਚਾਹੋ ਤੇ ਲੰਬੇ ਵਾਲੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਉਹ ਵੀ ਬਹੁਤ ਹੀ ਵਧੀਆ ਲੱਗਦੇ ਨੇ। ਟੇਸਟ ਦੋਨਾਂ ਦਾ ਸੇਮ ਹੀ ਹੁੰਦਾ ਹੈ, ਸਿਰਫ ਇਹ ਹੁੰਦਾ ਕਿ ਉਹ ਗੋਲ ਤੇ ਉਹ ਲੰਬੇ। ਸੈਕਿੰਡ ਬੈਚ ਹੀ ਮੇਰਾ ਬਣ ਕੇ ਤਿਆਰ ਸੀ। ਇਹਨੂੰ ਇੱਕ ਛੰਨੀ 'ਚ ਛਾਣ ਲਾਂਗੇ ਤਾਂ ਕਿ ਐਕਸਟਰਾ ਤੇਲ ਸਾਰਾ ਕੜਾਹੀ ਚਲਾ ਜਾਏ। ਇਹਨੂੰ ਵੀ ਇੱਕ ਪਲੇਟ 'ਚ ਅਸੀਂ ਟਰਾਂਸਫਰ ਕਰ ਦਾਂਗੇ। ਲੋ ਜੀ, ਸਾਡੇ ਭੇਂ ਦੇ ਕੋਫਤੇ ਬਣ ਕੇ ਤਿਆਰ ਹੈ। ਦੱਸੋ ਫਿਰ ਕਿੱਦਾਂ ਦੇ ਲੱਗੇ? ਸ਼ੇਪ ਦੇਖ ਸਕਦੇ, ਗੋਲ ਗੋਲ ਬਣ ਕੇ ਤਿਆਰ ਹੋਏ ਨੇ। ਕੋਫਤੇ ਰੱਖ ਦਾਂਗੇ ਸਾਈਡ ਤੇ, ਫਟਾਫਟ ਆਪਣੀ ਗ੍ਰੇਵੀ ਬਣਾ ਲੈਣੇ। ਕੁੱਕਰ 'ਚ ਐਡ ਕਰਾਂਗੇ ਤੇਲ। ਇੱਥੇ ਮੈਂ ਸਰਸੋਂ ਤੇਲ ਦੇ ਵਿੱਚ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਸਰਸੋਂ ਤੇਲ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਦੋ ਵੱਡੇ ਚਮਚ ਐਡ ਕਰਤੇ ਸਰਸੋਂ ਤੇਲ, ਤਿੰਨ ਚਾਰ ਲੌਂਗ, ਇੱਕ ਦਾਲਚੀਨੀ ਦਾ ਟੁਕੜਾ, ਚਾਰ ਪੰਜ ਸਾਬੁਤ ਕਾਲੀ ਮਿਰਚ, ਇੱਕ ਮੋਟੀ ਇਲਾਚੀ ਕਾਲੇ ਵਾਲੀ, ਦੋ ਪਿੰਚ ਹਿੰਗ। ਤੁਸੀਂ ਚਾਹੋ ਤਾਂ ਤੇਜ ਪੱਤਾ ਵੀ ਐਡ ਕਰ ਸਕਦੇ ਹੋ। ਖੜੇ ਮਸਾਲੇ ਨੂੰ ਹਲਕਾ ਜਿਹਾ ਇੱਥੇ ਭੁੰਨ ਲਵਾਂਗੇ। ਹੁਣ ਇਹ 'ਚ ਐਡ ਕਰਾਂਗੇ ਪਿਆਜ਼, ਲਸਣ, ਅਦਰਕ, ਹਰੀ ਮਿਰਚ ਦਾ ਪੇਸਟ ਜੋ ਅਸੀਂ ਬਣਾ ਕੇ ਰੱਖੀ ਸੀ ਪਿਊਰੀ, ਉਹਨੂੰ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਮਸਾਲੇ ਨੂੰ ਤੇ ਦੋ ਤੋਂ ਤਿੰਨ ਮਿੰਟ ਤੱਕ ਨਾ ਤੇ ਮਸਾਲੇ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਜਦੋਂ ਤੱਕ ਮਸਾਲਾ ਭੁੰਨ ਰਿਹਾ ਤੇ ਅਸੀਂ ਮਸਾਲਾ ਆਪਣਾ ਮਸਾਲਾ ਬਣਾ ਲੈਂਦੇ। ਕੌਲੀ 'ਚ ਅੱਧੀ ਚਮਚ ਹਲਦੀ, ਇੱਕ ਚਮਚ ਕਸ਼ਮੀਰੀ ਲਾਲ ਮਿਰਚ, ਅੱਧੀ ਚਮਚ ਅਸੀਂ ਧਨੀਆ ਪਾਊਡਰ, ਸਵਾਦ ਅਨੁਸਾਰ ਨਮਕ। ਨਮਕ ਮਿਰਚ ਤੁਸੀਂ ਹਿਸਾਬ ਦਾ ਹੀ ਪਾਣਾ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਕਿਉਂਕਿ ਅਸੀਂ ਕੋਫਤਿਆਂ ਵਿੱਚ ਵੀ ਐਡ ਕੀਤਾ। ਇਹਨੂੰ ਚੰਗੀ ਤਰ੍ਹਾਂ ਬਿਨਾਂ ਪਾਣੀ ਤੋਂ ਅਸੀਂ ਮਿਕਸ ਕਰ ਲਿਆ ਸੀ, ਰੱਖ ਦਿੱਤਾ ਸਾਈਡ ਤੇ। ਹੁਣ ਇੱਧਰ ਜੋ ਪਿਆਜ਼ ਰੱਖੇ ਸੀ ਨਾ ਭੁੰਨਣ ਲਈ, ਪਿਆਜ਼ ਚੈੱਕ ਕਰ ਲੈਣੇ। ਪਿਆਜ਼ ਵੀ ਬਹੁਤ ਵਧੀਆ ਤਰੀਕੇ ਨਾਲ ਭੁੰਨ ਗਏ। ਤਿੰਨ ਕੁ ਮਿੰਟ ਹੋ ਗਏ ਸੀ ਪਿਆਜ਼ ਨੂੰ ਭੁੰਨਦੇ ਹੋਏ। ਇਹ 'ਚ ਜੋ ਅਸੀਂ ਮਸਾਲਾ ਬਣਾਇਆ ਸੀ ਨਾ ਲੂਣ ਮਿਰਚ ਵਾਲਾ, ਉਹਨੂੰ ਸਾਰੇ ਪਿਆਜ਼ ਉੱਪਰ ਸਪ੍ਰਿੰਕਲ ਕਰ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਨੀਚੇ ਨਾ ਲੱਗੇ ਤਲੇ ਦੇ, ਇਸ ਲਈ ਅਸੀਂ ਇਹ 'ਚ ਦੋ ਤੋਂ ਚਾਰ ਚਮਚ ਐਡ ਕਰ ਦਾਂਗੇ ਪਾਣੀ ਦਾ, ਨਹੀਂ ਤੇ ਇਹ ਨੀਚੇ ਲੱਗ ਜਾਏਗਾ ਸਾਰਾ। ਪਾਣੀ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜੋ ਹਲਦੀ ਵਗੈਰਾ ਅਸੀਂ ਪਾਈ ਨਾ, ਉਹ ਚੰਗੀ ਤਰ੍ਹਾਂ ਭੁੰਨ ਜਾਏਗੀ ਇਹਦੇ 'ਚ। ਹੁਣ ਇਹ 'ਚ ਅਸੀਂ ਐਡ ਕਰ ਦਾਂਗੇ, ਮਸਾਲਾ ਵਧੀਆ ਭੁੰਨ ਗਿਆ, ਐਡ ਕਰ ਦਾਂਗੇ ਟਮਾਟਰ ਦੀ ਪਿਊਰੀ। ਮੈਂ ਤਿੰਨ ਟਮਾਟਰ ਲਏ ਸੀ, ਉਹਦੀ ਮਿਕਸੀ ਜਾਰ 'ਚ ਪਾ ਕੇ ਉਹਦੀ ਪਿਊਰੀ ਬਣਾ ਲਈ ਸੀ। ਪਿਊਰੀ ਨੂੰ ਵੀ ਮਿਕਸ ਕਰਾਂਗੇ ਤੇ ਚੰਗੀ ਤਰ੍ਹਾਂ ਉਹਨੂੰ ਅਸੀਂ ਭੁੰਨਾਂਗੇ। ਇੱਥੇ ਮਸਾਲੇ ਨੂੰ ਇਹਨੂੰ ਭੁੰਨਣ ਲੱਗਿਆ ਤੇ ਫਿਰ ਦੁਬਾਰਾ ਤੋਂ ਭੁੰਨਾਂਗੇ ਇਹਨੂੰ, ਤਿੰਨ ਤੋਂ ਚਾਰ ਮਿੰਟ ਲੱਗ ਜਾਣਗੇ। ਅਸੀਂ ਮਸਾਲੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਮਸਾਲਾ ਕੁੱਕਰ ਨੂੰ ਛੱਡ ਨਾ ਦੇਵੇ।
ਤੇ ਮਸਾਲੇ 'ਚੋਂ ਆਇਲ ਵੀ ਰਿਲੀਜ਼ ਹੋਣਾ ਸਟਾਰਟ ਹੋ ਜਾਏਗਾ। ਤੁਸੀਂ ਦੇਖ ਸਕਦੇ ਮਸਾਲੇ ਨੇ ਕੁੱਕਰ ਨੂੰ ਛੋੜ ਦਿੱਤਾ ਸੀ, ਘਿਓ ਵੀ ਨਿਕਲਣਾ ਸਟਾਰਟ ਹੋ ਗਿਆ ਸੀ ਤੇਲ ਵਿੱਚੋਂ। ਹੁਣ ਇਹ 'ਚ ਐਡ ਕਰ ਦਾਂਗੇ ਦੋ ਚਮਚ ਦੁੱਧ ਦੀ ਮਲਾਈ। ਮੈਂ ਫਰੈਸ਼ ਵਾਲੇ ਮਲਾਈ ਦਾ ਤੁਸੀਂ ਇਸਤੇਮਾਲ ਕਰਨਾ, ਤੁਸੀਂ ਚਾਹੋ ਤੇ ਅਮੂਲ ਕਰੀਮ ਦਾ ਇਸਤੇਮਾਲ ਵੀ ਕਰ ਸਕਦੇ। ਮਲਾਈ ਪਾਉਣ ਨਾਲ ਬਹੁਤ ਹੀ ਕਰੀਮੀ ਵਾਲਾ ਟੇਸਟ ਆਏਗਾ ਕੋਫਤਿਆਂ ਦਾ। ਇਹਨੂੰ ਚੰਗੀ ਤਰ੍ਹਾਂ ਇੱਕ ਮਿੰਟ ਤੱਕ ਅਸੀਂ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਾਂਗੇ। ਮਸਾਲਾ ਸਾਡਾ ਇੱਥੇ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕਲਰ ਆਇਆ ਮਸਾਲੇ ਨੂੰ। ਹੁਣ ਅਸੀਂ ਇਹ 'ਚ ਐਡ ਕਰ ਦਾਂਗੇ ਗ੍ਰੇਵੀ ਲਈ ਪਾਣੀ। ਇਹ 'ਚ ਮੈਂ ਐਡ ਕੀਤਾ ਢਾਈ ਗਲਾਸ ਐਡ ਕੀਤਾ ਪਾਣੀ ਦਾ। ਤੁਸੀਂ ਆਪਣੇ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਹੋ, ਤੁਸੀਂ ਕਿੰਨੀ ਗ੍ਰੇਵੀ ਬਣਾਉਣਾ ਪਸੰਦ ਕਰਦੇ, ਪਤਲੀ ਜਾਂ ਗਾੜ੍ਹੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਹਨੂੰ ਕੁੱਕਰ ਦਾ ਢੱਕਣ ਲਗਾ ਦਾਂਗੇ ਤੇ ਦੋ ਵਿਸਲ ਲਾਉਣ ਦੇਵਾਂਗੇ ਗ੍ਰੇਵੀ ਨੂੰ। ਤੁਸੀਂ ਚਾਹੋ ਤਾਂ ਖੁੱਲ੍ਹੇ 'ਚ ਵੀ ਬਣਾ ਸਕਦੇ, ਇੱਕੋ ਬੋਇਲ ਆਏਗਾ। ਇੱਧਰ ਅਸੀਂ ਕੋਫਤੇ ਦਾ ਟੇਸਟ ਲੈ ਕਰ ਲੈਣੇ, ਬਹੁਤ ਜ਼ਿਆਦਾ ਟੇਸਟੀ ਕੋਫਤੇ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਸ਼ਾਮ ਨੂੰ ਚਾਹ ਨਾਲ ਵੀ ਖਾਓ, ਬਹੁਤ ਜ਼ਿਆਦਾ ਟੇਸਟੀ ਹੈ ਲੱਗਦੇ ਆ ਕੋਫਤੇ। ਜੋ ਹੀ 'ਚ ਕਿਸ਼ਮਿਸ਼ ਪਾਈ ਨਾਲ ਉਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਕੁੱਕਰ ਨੂੰ ਦੋ ਵਿਸਲ ਆ ਗਈ, ਗੈਸ ਨੂੰ ਅਸੀਂ ਬੰਦ ਕਰਤਾ। ਕੁੱਕਰ ਨੂੰ ਅਸੀਂ ਖੋਲ੍ਹ ਕੇ ਚੈੱਕ ਕਰ ਲਿਆ, ਗ੍ਰੇਵੀ ਦਾ ਕਲਰ ਬਹੁਤ ਵਧੀਆ ਆਇਆ। ਇਸ 'ਚ ਐਡ ਕਰ ਦਾਂਗੇ ਉਹਨੂੰ ਜੋ ਕੋਫਤੇ ਬਣਾ ਕੇ ਰੱਖੇ ਸੀ ਤੇ ਗੈਸ ਨੂੰ ਦੁਬਾਰਾ ਫਿਰ ਅਸੀਂ ਔਨ ਕਰਤਾ ਸੀ। ਇੱਥੇ ਕੋਫਤੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਹਾਲ ਤੁਹਾਨੂੰ ਇਹ ਪਤਲੀ ਲੱਗ ਰਹੀ, ਤੁਸੀਂ ਇੱਕ ਮਿੰਟ ਤੱਕ ਇਸੇ ਤਰੀਕੇ ਨਾਲ ਰਹਿਣ ਦੇਣਾ। ਅੱਧੀ ਚਮਚ ਗਰਮ ਮਸਾਲਾ, ਇੱਕ ਚਮਚ ਕਸੂਰੀ ਮੇਥੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੋ ਠੰਡੀ ਹੋਏਗੀ ਨਾ ਸਬਜ਼ੀ ਆਪਣੇ ਆਪ ਗਾੜ੍ਹੀ ਹੋ ਜਾਏਗੀ। ਹਾਲ ਤੁਹਾਨੂੰ ਪਤਲੀ ਲੱਗ ਰਹੀ ਹੋਏਗੀ ਤਰੀ ਇਹਦੀ, ਠੰਡੀ ਹੋਣ ਤੇ ਗਾੜ੍ਹੀ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਕਾਫੀ ਅੱਗੋਂ ਨਾਲੋਂ ਗਾੜ੍ਹੀ ਹੋ ਗਈ ਸੀ ਸਬਜ਼ੀ। ਤੁਸੀਂ ਇਹ 'ਚ ਬਾਰੀਕ ਕੱਟਿਆ ਹਰਾ ਧਨੀਆ ਵੀ ਐਡ ਕਰ ਸਕਦੇ ਹੋ। ਬਹੁਤ ਹੀ ਟੇਸਟੀ ਜਿਹੇ ਕੋਫਤੇ ਬਣ ਕੇ ਤਿਆਰ ਹੁੰਦੇ। ਘੀਏ ਦੇ ਕੋਫਤੇ ਤੁਸੀਂ ਅਕਸਰ ਹੀ ਖਾਂਦੇ, ਇੱਕ ਵਾਰ ਮੇਰੇ ਕਹਿੰਦੇ ਜੀ ਭੇਂ ਦੇ ਕੋਫਤੇ ਬਣਾਉਣਾ, ਬਹੁਤ ਜ਼ਿਆਦਾ ਟੇਸਟੀ ਯਮੀ ਬਣ ਕੇ ਤਿਆਰ ਹੁੰਦੇ। ਮੇਰੀ ਅੱਜ ਦੀ ਵੀਡੀਓ ਤੁਹਾਨੂੰ ਭੇਂ ਦੀ ਕਿੱਦਾਂ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ।